ਇਦਗੋੜ ਜ਼ਿਲ੍ਹੇ ਦੇ ਪਿੰਡ ਚੰਦਪਾਂਚ ਪਿਛਲੇ ਦਿਨੀ ਇੱਕ ਨਾਲੀ ਦੇ ਪਾਣੀ ਨੂੰ ਲੈ ਕੇ ਸੜਕ ਜਾਮ ਕਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤਾਂ ਉਹ ਮਾਮਲਾ ਸ਼ਾਮ ਤੱਕ ਇੰਨਾ ਗੋ ਵੱਧ ਗਿਆ ਕਿ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਵਿਚਕਾਰ ਝੜਪ ਸ਼ੁਰੂ ਹੋ ਗਈ ਇੱਟਾਂ ਰੋੜੇ ਪੱਥਰ ਚੱਲੇ ਉਸ ਉਪਰੰਤ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਕਾਫੀ ਲੋਕਾਂ ਨੂੰ ਹਿਰਾਸਤ ਚ ਲੈ ਕੇ ਉਹਨਾਂ ਖਿਲਾਫ ਮਾਮਲੇ ਦਰਜ ਕਰ ਦਿੱਤੇ ਜਿਸ ਦੇ ਚੱਲਦੇ ਇਹ ਮਾਮਲਾ ਕਾਫੀ ਪਤਨਾ ਸ਼ੁਰੂ ਹੋ ਗਿਆ ਨਾਲ ਦੀ ਨਾਲ ਇੱਕ ਅਜੀਬ ਹੀ ਵੀਡੀਓ ਵਾਇਰਲ ਹੋ ਗਈ ਜਿਸ ਵਿੱਚ ਇੱਕ ਵਿਅਕਤੀ ਵੱਲੋਂ ਪੁਲਿਸ ਸਾਹਮਣੇ ਰਾਈਫਲ ਨਾਲ ਫਾਇਰ ਕੀਤੇ ਜਾ ਰਹੇ ਸਨ ਪਹਿਲੋ ਮੈਂ ਤੁਹਾਡਾ ਬਹੁਤ-ਬਹੁਤ ਥੈਂਕ ਯੂ ਕਰਦੀ ਆ ਜੀ ਕਿ ਤੁਸੀਂ ਸਾਡਾ ਵੀ ਪੱਖ ਰੱਖ ਰਹੇ ਹੋ ਨਹੀਂ ਤਾਂ ਸਾਰੇ ਉਹਨਾਂ ਦਾ ਪੱਖ ਹੀ ਅੱਜ ਤੱਕਰ ਸੁਣਿਆ ਜਾ ਰਿਹਾ ਹੈ ਸਾਰਾ ਦਿਖਾਇਆ ਵੀ ਉਹਨਾਂ ਵੱਲ ਦਾ ਹੀ ਜਾ ਰਿਹਾ ਹੈ ਸਾਡਾ ਪੱਖ ਕੋਈ ਸੁਣ ਨਹੀਂ ਨੀ ਆਉਂਦਾ ਜੀ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਪਹਿਲੋ ਤੇ ਮੈਂ ਤੁਹਾਨੂੰ ਇਹ ਦੱਸਦੀ ਆ ਵੀ ਮੈਨੂੰ ਮਨ ਲੱਗਦਾ ਦੱਸਣ ਦੀ ਲੋੜ ਨਹੀਂ ਗਈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜਾ ਛੋਟਾ ਜਿਹਾ ਮਸਲਾ ਸੀਗਾ ਉਹਨੂੰ ਕਿਵੇਂ ਪੰਜਾਬ ਲੈਵਲ ਤੇ ਕਰ ਪੰਜਾ ਦਿੱਤਾ ਗਿਆ ਹੈ ਕੋਈ ਉਹ ਇਹਦਾ ਵੱਡਾ ਮਸਲਾ ਨਹੀਂ ਸੀਗਾ ਜਿਹੜਾ ਉਹ ਘਰੇ ਬੈਠ ਕੇ ਹੀ ਸੁਲਝਾਇਆ ਜਾ ਸਕਦਾ ਸੀਗਾ ਜਿਹੜਾ ਕਲਦੀਪ ਸਰਪੰਚ ਹੈ ਜਦੋਂ ਸਾਡੇ ਘਰੇ 70 ਤੋਂ 80 ਬੰਦੇ ਲੈ ਕੇ ਕੱਲੀਆਂ ਬੁੜੀਆਂ ਦੇ ਕੋਲੇ ਉਹ ਲੈ ਕੇ ਆ ਗਏ ਆ ਲਲਕਰੇ ਮਾਰ ਰਿਹਾ ਉਹ ਸਾਰਾ ਕੁਝ ਕਰ ਰਿਹਾ ਤੇ ਅਸੀਂ ਆਪਦੇ ਸੈਲਫ ਡਿਫੈਂਸ ਵਾਸਤੇ ਜੋ ਵੀ ਕੁਝ ਕਰ ਰਹੇ ਆ ਤੇ ਸਾਡੇ ਸਾਰਾ ਉਹ ਸਾਡੇ ਤੇ ਹੀ ਪਾਇਆ ਜਾ ਰਿਹਾ ਮੈਨੂੰ ਇਹ ਕਹਿਣਾ ਚਾਹੀਦੀ ਐ ਵੀ ਜੇ ਇਹੀ ਸਾਡੇ ਨਾਲ ਜੋ ਕੁਝ ਵੀ ਇਹ ਸਾਡੇ ਨਾਲ ਹੋ ਰਿਹਾ ਜੇ ਇਹ ਕਿਤੇ ਤੁਹਾਡੇ ਨਾਲ ਹੋ ਰਿਹਾ ਹੋਵੇ ਵੀਰ ਜੀ ਫਿਰ ਤੁਸੀਂ ਇਹਦੇ ਬਾਰੇ ਕੀ ਆਖੋਗੇ ਜੇ ਇਹੀ ਕੰਮ ਜੇ ਇਹੀ ਸਾਰਾ ਕੁਝ ਤੁਹਾਡੇ ਘਰੇ ਤੁਹਾਡੀਆਂ ਬਹੁਤ ਬੇਟੀਆਂ ਨਾਲ ਹੋਵੇ ਤੁਹਾਡੇ ਘਰੇ ਇੰਨੇ ਨੇ ਬੰਦੇ ਵੱਢ ਜਾਣ ਤੇ ਤੁਹਾਡੇ ਤੁਸੀਂ ਇਹਦੇ ਤੇ ਕੀ ਕਰੋਗੇ ਤੁਹਾਡਾ ਐਕਸ਼ਨ ਕੀ ਹੋਊਗਾ ਇਹਦੇ ਤੇ ਮੈਂ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਚਾਹੁੰਦੀ ਆ ਇਹ ਸਿਰਫ ਕੱਲਾ ਇਹ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਬੱਚੇ ਉਹਨਾਂ ਦੀ ਇਹ ਉਹਨਾਂ ਦਾ ਉਹ ਕਿਉਂ ਅਸੀਂ ਇਨਸਾਨ ਨਹੀਂ ਹੈ ਸਾਨੂੰ ਤਾਂ ਣਾਟ ਦੱਸਿਆ ਜਾ ਰਿਹਾ ਸਾਨੂੰ ਬਹੁਤ ਕੁਝ ਬਣਾ ਕੇ ਪੇਸ਼ ਕੀਤਾ ਜਾ ਰਿਹਾ ਅਸੀਂ ਅਸੀਂ ਵੀ ਜਮੀਨਾ ਦਾ ਤਾਲੇ ਜੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਕੋਈ ਇੱਜ਼ਤ ਨਹੀਂ ਗਈ ਸਾਡੇ ਤੇ ਕਿੰਨਾ ਕੁਝ ਉਛਾਲਿਆ ਜਾ ਰਿਹਾ ਵੀ ਇਹ ਐਮਐਲਏ ਨਾਲ ਮਿਲੇ ਵੀ ਐ ਐਮਐਲਏ ਤਾਂ ਉਹਨਾਂ ਨਾਲ ਮਿਲਿਆ ਵੇ ਐ ਉਹ ਖੁਦ ਆਪ ਦੀ ਇੰਟਰਵਿਊ ਚ ਦੱਸ ਰਹੇ ਨੇ ਵੀ ਮੈਂ ਜੋ ਵੀ ਮੇਰੀ ਉਹ ਪਾਰਟੀ ਚ ਹੈ ਅਸੀਂ ਤਾਂ ਉਸ ਪਾਰਟੀ ਨਾਲ ਕੋਈ ਸਾਡਾ ਸਬੰਧ ਹੀ ਨਹੀਂਗਾ ਜੇ ਸਾਡਾ ਉਹਨਾਂ ਨਾਲ ਸਬੰਧ ਹੁੰਦਾ ਤੇ ਅੱਜ ਅਸੀਂ ਸਾਡੇ ਤੇ ਪਰਚੇ ਨਹੀਂ ਪਾਏ ਜਾ ਸਕਦੇ ਸੀਗੇ ਅੱਜ ਸਾਨੂੰ ਆਪਦਾ ਘਰ ਛੱਡ ਕੇ ਭੱਜਣਾ ਨਹੀਂ ਸੀ ਪੈ ਰਿਆ ਵੀਰ ਜੀ ਜੋ ਕੁਝ ਵੀ ਹੋ ਰਿਹਾ ਹੈ ਸਾਰਾ ਪ੍ਰਸ਼ਾਸਨ ਉਹਨਾਂ ਦੇ ਹੀ ਐਮਐਲਏ ਅਮੋਲਕ ਸਿੰਘ ਦੇ ਕਹਨੇ ਤੇ ਹੀ ਚੱਲ ਰਿਹਾ ਹੈ ਆ ਵੀ ਇਹ ਗੱਲ ਕੀਤੀ ਜਾਵੇ ਜਿਹੜੇ ਅ ਅਮੋਲਕ ਸਿੰਘ ਹੈ ਹੀ ਉਹਨਾਂ ਦੇ ਤੁਹਾਡੇ ਦੇ ਨਾਲ ਹੀ ਰਣਨ ਦੇ ਕੀਤੇ ਜਾ ਰਹੇ ਸੀਗੇ ਕਿ ਜਿਹੜਾ ਵਿਧਾਇਕ ਆ ਆ ਪੱਪੂ ਸਿੰਘ ਦੀ ਹੀ ਸੈਟ ਲੈ ਰਿਹਾ ਜੀ ਤੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹਨਾਂ ਵੱਲੋਂ ਪਰਚੇ ਕਰਵਾਏ ਜਾ ਰਹੇ ਜੀ ਸਰ ਇਸ ਅਸੀਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਆ ਮੈਂ ਆਪ ਵੀ ਐਸਟੇਅਰ ਪਰਸਨ ਹੈਗੀ ਆ ਕਾਂਗਰਸ ਪਾਰਟੀ ਦੀ ਪਰ ਸਰ ਦਾ ਉਹਨਾਂ ਨਾਲ ਕੀ ਸੰਬੰਧ ਹੋ ਸਕਦਾ ਹੈ ਸਰ ਅਸੀਂ ਉਹਨਾਂ ਨਾਲ ਸਾਡਾ ਜੇ ਹੁੰਦਾ ਤੇ ਅਸੀਂ ਅੱਜ ਨੂੰ ਆਪਦੇ ਘਰੇ ਬੈਠੇ ਹੁੰਦੇ ਜਿਵੇਂ ਉਹਨਾਂ ਨੇ ਇੰਨਾ ਕੁਸ਼ ਕਰਕੇ ਸਾਡੇ ਘਰੇ 70 70 ਬੰਦੇ ਅਸੀਂ ਅਸੀਂ ਬੰਦੇ ਜਦੋਂ ਲਿਆ ਕੇ ਬਾੜ ਤੇ ਉਹ ਆਪਦੇ ਘਰੇ ਆਰਾਮ ਨਾਲ ਜਾ ਕੇ ਬੈਠ ਗਏ ਤੇ ਅਸੀਂ ਵੀ ਬੈਠੇ ਹੁੰਦੇ ਅਸੀਂ ਕਿਉਂ ਭੱਜ ਰਹੇ ਹੁੰਦੇ ਇਹ ਰਹਾ ਹੋ ਮਸਲਾ ਸੀਗਾ ਜੀ ਇਹ ਥੋੜਾ ਨਾਲੀ ਦਾ ਸਰ ਇਹ ਬਣਾਇਆ ਗਿਆ ਜੀ ਇਹ ਸਿਰਫ ਬਣਾਇਆ ਗਿਆ ਹੈ ਇਹ ਕੋਈ ਅਹਿਮ ਮਸਲਾ ਹੈ ਨਹੀਂ ਸੀਗਾ ਵੀ ਇਹ ਸੁਲਝਾਇਆ ਨਹੀਂ ਸੀ ਜਾ ਸਕਦਾਗਾ ਇਹ ਸਾਰਾ ਇਹਨਾਂ ਨੇ ਸਭ ਤੋਂ ਪਹਿਲਾਂ ਪਲਾਨ ਇਹੀ ਕੀਤਾ ਹੋਇਆ ਵੀ ਇਹਨਾਂ ਨੂੰ ਕਿਵੇਂ ਅਸੀਂ ਪਸਾਉਣਾ ਹੈ ਇਹ ਸਾਰਾ ਕੁਝ ਕਲਦੀਪ ਦਾ ਤੇ ਐਮਐਲਏ ਅਮੋਲਕ ਸਿੰਘ ਦਾ ਸਾਰਾ ਕੁਝ ਕੀਤਾ ਕਰਾਇਆ ਪਹਿਲੋਂ ਤੋਂ ਸੂਚੀ ਸਾਜੀ ਸਾਜ਼ਿਸ਼ ਸਾਡੇ ਖਿਲਾਫ ਇਹ ਰਚੀ ਗਈ ਹੈ ਜੀ ਅੱਛਾ ਉਹ ਤੇ ਮੰਗ ਕਰ ਰਿਹਾ ਕਿ ਮੈਨੂੰ ਦੇਖ ਲਾ ਵੀ ਕਰ ਚਾ ਕਰੋ ਤੁਸੀਂ ਕਹਿੰਦੇ ਹੋ ਕਿ ਮੈਨੂੰ ਮਿਲਣ ਨਾਲ ਉਹਨਾਂ ਦੇ ਨਾਲ ਹੀ ਹੈ ਸਰ ਇਹ ਸਾਰਾ ਉਹਨਾਂ ਨੇ ਸਿਰਫ ਇੱਕ ਗੇਮ ਦਿਖਾ ਰਹੇ ਆ ਆਪਦੀ ਸਾਨੂੰ ਅਸੀਂ ਜੇ ਕਾਂਗਰਸ ਪਾਰਟੀ ਚ ਆਂ ਤਾਂ ਇਹ ਸਾਨੂੰ ਇਹ ਨਾ ਵੋਟਾਂ ਪਾਉਣ ਕਰਕੇ ਕੁਝ ਵੀ ਤੁਸੀਂ ਸਮਝ ਸਕਦੇ ਹੋ ਤੁਸੀਂ ਖੁਦ ਸਿਆਣੇ ਹੋ ਪੱਤਰਕਾਰੋ ਤੁਸੀਂ ਤੁਹਾਨੂੰ ਇਹਨਾਂ ਕਿ ਤਾਂ ਪਤਾ ਹੀ ਹੈ ਵੀ ਕਿਉਂ ਸਾਨੂੰ ਪਸਾਇਆ ਜਾ ਰਿਹਾ ਜੇ ਅਸੀਂ ਆਮ ਆਦਮੀ ਪਾਰਟੀ ਚ ਹੁੰਦੇ ਤੇ ਫਿਰ ਅਸੀਂ ਆਵਦੇ ਘਰੇ ਬੈਠੇ ਹੁੰਦੇ ਭੈਣ ਜੀ ਜਿਹੜੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਖਿਆਲ ਲੈ ਕੇ ਫੈਲ ਹੋ ਰਹੀ ਹਾਂਜੀ ਉਹ ਕੀ ਕਾਰਨ ਹੈ ਕਿਉਂ ਲੋੜ ਪਈ ਉਹ ਜਿਹੜੇ ਖਿਆਲ ਚੱਕਣ ਦੀ ਉਸ ਵਾਰ ਸਰ ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਨੀ ਹੈ ਮੈਨੂੰ ਐਂ ਦੱਸੋ ਵੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਉਹ ਚ ਪੁਲਿਸ ਪਾਰਟੀ ਖੁਦ ਇਹ ਆਖ ਰਹੀ ਹੈ ਵੀ ਤੁਸੀਂ ਤੁਹਾਡੇ ਘਰਾਂ ਤੇ ਹਮਲਾ ਹੋ ਰਿਹਾ ਹੈ ਤੁਸੀਂ ਸਾਰਿਆਂ ਨੇ ਇਹ ਗੱਲ ਸੁਣੀ ਹੋਊਗੀ ਤੇ ਫਿਰ ਕੌਣ ਇਨਸਾਨ ਹੈ ਵੀ ਜਿਹੜਾ ਆਖੂਗਾ ਵੀ ਮੇਰੇ ਸਾਰਾ ਪਰਿਵਾਰ ਵਿੱਚ ਹੀ ਖਤਮ ਕੀਤਾ ਜਾ ਸਕਦਾ ਹੈ ਤੁਸੀਂ ਇੱਕ ਪਾਸੇ 10 ਬੰਦਿਆਂ ਨੂੰ ਬੁਖਾ ਰਹੇ ਹੋ ਤੇ ਦੂਸਰੇ ਪਾਸੇ 200 300 ਬੰਦਾ ਦਾ ਹਜੂਮ ਹੈ ਉਹ ਜੇ ਉਹਦੇ ਸਾਹਮਣੇ 10 ਬੰਦਿਆਂ ਦੀ ਕੀ ਔਕਾਤ ਹੈ ਕੋਈ ਪੁਲਿਸ ਪਾਲਟੀ ਖੁਦ ਇਹ ਗੱਲਾਂ ਕਹਿ ਰਹੀਏ ਤੁਸੀਂ ਵੀਡੀਓ ਸੁਣ ਸਕਦੇ ਹੋ ਜਿਨ੍ਹਾਂ ਨੇ ਨਹੀਂ ਸੁਣੀਆਂ ਉਹ ਦੁਬਾਰਾ ਇਸ ਗੱਲ ਨੂੰ ਇੱਕ ਵਾਰੀ ਫੇਰ ਰਿਪੀਟ ਕਰਕੇ ਸੁਣ ਕੇ ਦੇਖਣ ਵੀ ਪੁਲਿਸ ਖੁਦ ਕਹਿ ਰਹੀ ਹੈ ਵੀ ਇੰਨੇ ਬੰਦੇ ਆ ਗਏ ਹੁਣ ਤੁਹਾਡੇ ਘਰਾਂ ਤੇ ਹਮਲਾ ਕੀਤਾ ਜਾਊਗਾ ਤੇ ਉਹਦੇ ਤਾਂ ਦੱਸੋ ਫਿਰ ਐਸੀ ਹਥਿਆਰ ਨਾ ਚੱਕਦੇ ਤਾਂ ਕੀ ਕਰਦੇ ਸੀ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਆਪਦੀ ਸੈਲਫ ਡਿਫੈਂਸ ਵਾਸਤੇ ਜਿਹੜੇ ਹਥਿਆਰ ਹੈ ਹਾਂਜੀ ਆਪਣੇ ਬਚਾਅ ਵਾਸਤੇ ਅਸੀਂ ਵਰਤ ਸਕਦੇ ਹਾਂ ਵਰਤ ਸਕਦੇ ਸਾਰੇ ਇਹ ਤਾਂ ਕਿਤੇ ਵੀ ਨਹੀਂ ਲਿਖਿਆ ਗਿਆ ਵੀ ਜੇ ਆਪਣੇ ਕੋਲੇ ਕੋਈ ਗਲਤ ਅਸਲਾ ਹੋਵੇ ਫਿਰ ਤਾਂ ਆਪਾਂ ਅਸੂਚਾ ਦੇ ਨਹੀਂ ਹਾਂ ਪਰ ਨਹੀਂ ਕਰ ਸਕਦੇ ਜਦੋਂ ਲਾਇਸੈਂਸੇ ਹਥਿਆਰ ਹੈਗੇ ਆ ਉਹ ਤਾਂ ਅਸੀਂ ਆਪਦੀ ਸੈਲਫ ਡਿਫੈਂਸ ਵਾਸਤੇ ਇੱਕ ਫਾਇਰ ਕੀਤਾ ਸਾਨੂੰ ਸਾਡੇ ਤੇ ਪਰਚੇ ਪਾਏਗੇ ਕੀ ਗੱਲ ਹੈ ਜੀ ਇਹ ਪਰਚੇ ਸਾਡੇ ਤੇ ਕਿਉਂ ਪਾਏ ਗਏ ਜਿਹੜਾ ਬੰਦਾ 200 ਬੰਦੇ ਦਾ ਹਜੂਮ ਲੈ ਕੇ ਇੱਟਾ ਰੋੜੇ ਵੜਾ ਰਿਹਾ ਸਾਡੇ ਤਿੰਨ ਘਰਾਂ ਨੂੰ ਨੇ ਤੈਸ ਨੈਸ ਕਰਤਾ ਤੁਹਾਡਾ ਮੀਡੀਆ ਜਾ ਕੇ ਦੇਖ ਰਿਹਾ ਸਾਰਾ ਕੁਝ ਦਿਖਾ ਰਿਹਾ ਫਿਰ ਵੀ ਤੁਸੀਂ ਇਹ ਗੱਲ ਦਾ ਸੋਚੋ ਵੀ ਉਹ ਬੱਚੇ ਕਿਵੇਂ ਹੋਣਗੇ ਉੱਥੋਂ ਕਿਵੇਂ ਉਹ ਪਰਿਵਾਰ ਉੱਥੋਂ ਨਿਕਲ ਕੇ ਗਏ ਹੋਣਗੇ ਜਿੰਨਾ ਕੁਝ ਉਹਨਾਂ ਦੇ ਘਰਾਂ 'ਚ ਵੱਜਿਆ ਹੋਇਆ ਉਹਨਾਂ ਦਾ ਖਾਮੀਆਂ ਜਾ ਕੋਣ ਭੁਗਤੂਗਾ ਜੀ ਆ ਕੋਈ ਕਿਸਾਨ ਜਥੇਬੰਦੀਆਂ ਨੇ ਵੀ ਉਹਨਾਂ ਦੀ ਡਟ ਕੇ ਹਮਾਇਤ ਕੀਤੀ ਹੈ ਜੀ ਪਰ ਕਿਸਾਨ ਜਥੇਬੰਦੀਆਂ ਦਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਮੈਂ ਉਹਨਾਂ ਮੋਰੇ ਹੱਥ ਬੰਨ ਕੇ ਬੇਨਤੀ ਕਰਦੀ ਆਂ ਵੀ ਕਿਸਾਨ ਜਥੇਬੰਦੀਆਂ ਸਿਰਫ ਇੱਕ ਪੱਖਸ਼ ਨਾ ਵੇਖਣ ਕਮ ਸੇ ਕਮ ਸਾਡੀਆਂ ਵੀ ਪੱਖਸ਼ ਰੱਖਣ ਕਮ ਸੇ ਕਮ ਆ ਕੇ ਦੇਖਣ ਦਾ ਸਹੀ ਵੀ ਕੀ ਕੁਝ ਹੋ ਰਿਹਾ ਹੈ ਕਿ ਉਹ ਵਾਕਿਆ ਵਿੱਚ ਜਿਹੜਾ ਕੁਝ ਉਹ ਦਿਖਾਇਆ ਜਾ ਰਿਹਾ ਉਹ ਹੀ ਹੈ ਆ ਜੇ ਤੁਸੀਂ ਇਹ ਕਿ ਮਨਦੇ ਹੋ ਅਮੀਰੀ ਗਰੀਬੀ ਨਾਲ ਜੋੜਿਆ ਗਿਆ ਮਾਮਲਾ ਜਾਂ ਜਾਤੀ ਵਾਲਾ ਜੋੜਿਆ ਗਿਆ ਜੀ ਵੀਰ ਜੀ ਅਮੀਰੀ ਗਰੀਬੀ ਦਾ ਤਾਂ ਇੱਥੇ ਕੋਈ ਮੁੱਦਾ ਹੀ ਨਹੀਂ ਸੀਗਾ ਇਹ ਜੇ ਨਾਲੀ ਦਾ ਜਿਹੜਾ ਮੁੱਦਾ ਸੀਗਾ ਉਹ ਇੱਕ ਕੱਲਾ ਅਮੀਰਾਂ ਦਾ ਕੋਈ ਜਾਂ ਗਰੀਬਾਂ ਦਾ ਕੋਈ ਪਾਣੀ ਦਾ ਨਹੀਂ ਸੀਗਾ ਉਹ ਦੋਵੇਂ ਧਿਰਾਂ ਦਾ ਪਾਣੀ ਉਸ ਵਿੱਚ ਪੈ ਰਿਹਾ ਉਹਨਾਂ ਦਾ ਕੁਲਦੀਪ ਸਰਪੰਚ ਦਾ ਖੁਦ ਦਾ ਪਾਣੀ ਵੀ ਉਸੇ ਛੱਪੜ 'ਚ ਪੈ ਰਿਹਾ ਉਹਦੇ 'ਚ ਨਾ ਤਾਂ ਕੋਈ ਪਾਣੀ ਵਾਟਰ ਵਕਸ ਤੋਂ ਪਾਣੀ ਉਹਦੇ ਪੈਪ ਆ ਰਹੀ ਹੈ ਉਹ ਕਾਫੀ ਟੈਂਕ ਨਹੀਂ ਆ ਬੰਦ ਹੋ ਚੁੱਕੀਆਂ ਪਾਪਾ ਇਹ ਸਾਰਾ ਪਾਣੀ ਛੱਪੜ ਚ ਪੈ ਰਿਹਾ ਸਾਰੇ ਘਰਾਂ ਦਾ ਪਾਣੀ ਪੈ ਰਿਹਾ ਬਸ ਇਹ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਉਹਨਾਂ ਨੇ ਕਿਉਂ ਇਸ ਨੂੰ ਮੁੱਦੇ ਨੂੰ ਵੈਸੇ ਹੀ ਉਸ਼ਾਲ ਦਿੱਤਾ ਇੰਨਾ ਕਿਉਂ ਇਹਨੂੰ ਇੰਨਾ ਹਾਈ ਲੈਵਲ ਕਰ ਤੱਕਰ ਪਹੁੰਚਾ ਦਿੱਤਾ ਹੈ ਹਾਂਜੀ ਬੀ ਜੀ ਆਪੀ ਵੱਧੋਗਾ ਅੰਦਰ ਜੀਤੇ ਉਤਵਾਦ ਗੰਦੂਰ ਸਿੰਘ ਦੇ ਪਰਚਾ ਪੁਲਿਸ ਨੇ ਕੀਤਾ ਹਾਂਜੀ ਹਾਂਜੀ ਸਭਰ ਕੀ ਹੈ ਤੁਸੀਂ ਸਮਝੋ ਕਿ ਧਰਨੇ ਪਰ ਗੰਦੂਰ ਸਿੰਘ ਨੇ ਕੀਤੇ ਆ ਉਹਨਾਂ ਦੇ ਦਿਮਾਗ ਕੀਤਾ ਪੁਲਿਸ ਨੇ ਸਾਰਾ ਕੁਝ ਪਹਿਲੋ ਹੀ ਸਕੀਮ ਬਣੀ ਵੀ ਹੋਈ ਸੀਗੀ ਸਰ ਇਹ ਸਾਰਾ ਕੁਝ ਪਹਿਲੋ ਉਹਨਾਂ ਦਾ ਸੋਚਿਆ ਸਮਝਿਆ ਸੀਗਾ ਵੀ ਕੀ ਕੀ ਕਰਦੇ ਐ ਉਦੋਂ ਬਾਅਦ ਕੀ ਕਰਨਾ ਤੇ ਕਿਵੇਂ ਇਹਨਾਂ ਨੂੰ ਪਸਾਉਣਾ ਹੈ ਨਹੀਂ ਪੁਲਿਸ ਪੁਲਿਸ ਸਾਡੀ ਵੀ ਪ੍ਰੋਟੈਕਸ਼ਨ ਕਰ ਸਕਦੀ ਸੀਗੀ ਪੁਲਿਸ ਦਾ ਆਈ ਵੀ ਉਸ ਹਾਵ ਨਾਲ ਹੈ ਤੁਸੀਂ ਦੇਖਦੇ ਹੋ ਸੋ ਉਹਨਾਂ ਨੂੰ ਵੀ ਸ਼ਾਇਦ ਐ ਪਹਿਲੋ ਐਂ ਲੱਗਿਆ ਹੋਣਾ ਵੀ ਥੋੜੇ ਬੰਦੇ ਆ ਵੀ ਚਲੋ ਸ਼ਾਇਦ ਰਾਜੀਨਾਵਾ ਹੋ ਜੇ ਜਾਂ ਕੁਝ ਹੋ ਜੇ ਉਹਨਾਂ ਨੇ ਵੀ ਵੈਸੇ ਉਹਨਾਂ ਨੇ ਮੱਥਾ ਉਹਨਾਂ ਨੇ ਪੂਰਾ ਮੱਥਾ ਘਪਾਈ ਕੀਤੀ ਪਰ ਥੋੜੇ ਟਾਈਮ ਬਾਅਦ ਸਾਰਾ ਪ੍ਰਸ਼ਾਸਨੀ ਉਹਨਾਂ ਵੱਲ ਦਾ ਹੋ ਗਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਨਹੀਂ ਪ੍ਰਸ਼ਾਸਨ ਦੇ ਤੱਕ ਕੋਈ ਇਟਾ ਮੱਟੇ ਵੱਜੇ ਉਹ ਜਦ ਵੀ ਕੋਈ ਪਰਖੋ ਦੇ ਕਿੰਨੇ ਲੋਕ ਸਿੱਕੇਦਰ ਤੋਂ ਉਹਨਾਂ ਦੇ ਨਾਲੜੇ ਨਾਲ ਸਰ ਉਹ ਤਾਂ ਸਾਫ਼ ਦਿਖ ਰਿਹਾ ਪਹਿਲੋ ਉਹਨਾਂ ਨੇ ਆ ਕੇ ਜਰੂਰ ਰਏ ਕੀਤਾ ਮੈਨੂੰ ਤਾਂ ਇਹ ਵੀ ਸਭ ਕੁਝ ਡਰਾਮਾ ਹੀ ਲੱਗ ਰਿਹਾ ਇਹ ਵੀ ਸਹਾਇਕ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਿਖਾ ਰਹੇ ਪ੍ਰਸ਼ਾਸਨ ਤੋਂ ਇਹ ਵੀ ਸਿਰਫ ਇੱਕ ਪੱਖ ਨੂੰ ਨਾ ਸੁਣਿਆ ਜਾਵੇ ਸਾਡੇ ਤੇ ਜੋ ਪਰਚੇ ਪਾਏ ਗਏ ਹੈ ਇੱਕ ਵਾਰੀ ਇੱਕ ਵਾਰੀ ਉਹ ਆ ਕੇ ਮੌਕੇ ਤੇ ਦੇਖਣ ਵੀ ਵਾਕਿਆ ਮੈਂ ਜੋ ਕੁਝ ਵਿਖਾਇਆ ਗਿਆ ਉਹ ਸੱਚ ਹੈ ਅੱਛਾ ਤੁਹਾਡੇ ਘਰ ਤੇ ਵੀ ਕੋਈ ਧੋੜਪਨ ਕੀਤੀ ਕਿਸ ਨੇ ਸਾਡੇ ਘਰ ਤੇਕਰ ਪਹੁੰਚ ਚੁੱਕੇ ਸੀ ਸਰ ਸਾਡੇ ਘਰ ਦੇ ਸਾਡੇ ਤਾਇਆ ਜੀ ਦਾ ਨਾਲ ਘਰ ਹੈ ਸਾਰਾ ਖੋਸ਼ ਉਹਨਾਂ ਦਾ ਪਹੁੰਚੇ ਸੀ ਉਹ ਤੁਸੀਂ ਆਪ ਵੀ ਵੀਡੀਓ ਦੇਖ ਚੁੱਕੇ ਹੋ ਦੇਖ ਸਕਦੇ ਹੋ ਤੁਸੀਂ ਮੇਰਾ ਨਾਮ ਕਮਲਜੀਤ ਕੌਰ ਹੈ ਜੀ। ਮੋਲਕ ਸਿੰਘ ਜੀ ਪਿਛਲੇ ਦਿਨੀ ਚੰਦਪਾਣ ਚ ਜਿਹੜਾ ਕੁਝ ਹੋਇਆ ਉਦੋਂ ਜਿਹੜੇ ਮਜ਼ਦੂਰਾਂ ਵਾਲੇ ਧਿਰ ਸੀ ਉਹਨੇ ਇਲਜ਼ਾਮ ਲਾਇਆ ਕਿ ਜਿਹੜਾ ਵਿਧਾਇਕ ਹੈ ਉਹ ਦੂਸਰੀ ਧਿਰ ਦੀ ਹਮਾਇਤ ਕਰ ਰਿਹਾ ਹੈ ਇਸ ਕਰਕੇ ਸਾਡੇ ਤੇ ਇਹ ਸਾਰਾ ਕੁਝ ਤਸੱਦਦ ਹੋਇਆ ਪੁਲਿਸ ਕੇਸ ਹੋਇਆ। ਹੁਣ ਜਦੋਂ ਦੂਸਰੀ ਧਿਰ ਤੇ ਵੀ ਪਰਚਾ ਦਰਜ ਹੋ ਗਿਆ ਜਿੰਨ ਕਮਲਬੀਰ ਸਿੰਘ ਤੇ ਉਹਦੇ ਭਰਾ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਅੱਜ ਇਲਜ਼ਾਮ ਲਾਇਆ ਕਿ ਵਿਧਾਇਕ ਜਿਹੜਾ ਹੈ ਉਹ ਦੂਸਰੀ ਧਿਰ ਦੀ ਜਿਹੜੀ ਮਜ਼ਦੂਰਾਂ ਦੀ ਧਿਰ ਜਾਂ ਸਰਪੰਚ ਦੀ ਧਿਰ ਦੀ ਪੱਖਪੂਰਤਾ ਹੈ। ਤਾਂ ਠ ਉਹ ਵੀ ਇਲਜ਼ਾਮ ਲਾ ਰਹੇ ਆ ਤੇ ਉਹ ਵੀ ਇਲਜ਼ਾਮ ਲਾ ਰਹੇ ਆ ਤੁਸੀਂ ਆਪ ਹੀ ਵੇਖ ਲਓ ਮੈਂ ਕਿਹੜੀ ਧਰ ਦੇ ਨਾਲ ਆ ਪਰ ਮੈਂ ਇਹ ਕਦੇ ਨਹੀਂ ਚਾਹੁੰਦਾ ਵੀ ਹਲਕੇ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਮੇਰਾ ਮੈਂ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦਾ ਮੇਰੇ ਹਲਕੇ 'ਚ ਕਿਸੇ ਵੀ ਪਿੰਡ ਦੇ ਵਿੱਚ ਜਿਹੜੀ ਹਿੰਸਾ ਹੋਵੇ ਸੋ ਜਿਹੜਾ ਇਹ ਨਾਲੀ ਦਾ ਮਸਲਾ ਇਹ ਸਿਵਲ ਪ੍ਰਸ਼ਾਸਨ ਦਾ ਮਸਲਾ ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਇਹ ਜਿਹੜਾ ਨਾਲੀ ਦਾ ਮਸਲਾ ਹੱਲ ਕੀਤਾ ਜਾਵੇ ਦੂਜੀ ਜਿਹੜੀ ਇਹ ਗੱਲ ਹੋਈ ਆ ਉਹਦੇ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕਾ ਹੁਣ ਵੀ ਜੋ ਵੀ ਜਿਹੜਾ ਸਹੀ ਕਾਰਵਾਈ ਆ ਉਹ ਕੀਤੀ ਜਾਵੇ ਉਹਦੇ ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਹੁਣ ਦੂਜੀ ਤਰ੍ਹਾਂ ਦੇ ਇਲਜ਼ਾਮ ਲਾਏ ਆ ਪਹਿਲਾਂ ਉਹ ਲਾਉਂਦੇ ਸੀ ਜੇ ਡਲੇ ਮਾਰਨਾ ਗਲਤ ਹੈ ਤਾਂ ਮੈਨੂੰ ਲੱਗਦਾ ਗੋਲੀ ਚਲਾਉਣਾ ਵੀ ਗਲਤਾ ਫੈਰ ਕਰਨਾ ਵੀ ਗਲਤ ਹੈ ਸੋ ਦੋਨਾਂ ਤੇ ਰਾਸਤੇ ਹੀ ਆ ਵੀ ਪਿੰਡ ਚ ਭਾਈਚਾਰਾ ਆਪਦਾ ਬਣਾ ਕੇ ਰੱਖੋ ਇਹ ਐਡਾ ਵੱਡਾ ਮਸਲਾ ਹੈ ਨਹੀਂ ਸੀ ਜਿੰਨਾ ਵੱਡਾ ਬਣ ਗਿਆ ਸੋ ਮੈਂ ਦੂਜੇ ਵੀ ਜਿਹੜੇ ਸਹਿਰਦ ਲੋਕ ਆ ਜਿਹੜੇ ਨਾਲ ਆ ਉਹਨਾਂ ਨੂੰ ਵੀ ਮੈਂ ਇਹੀ ਕਹਿੰਨਾ ਇਸ ਗੱਲ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਪਿੰਡ ਚ ਭਾਈਚਾਰਾ ਬਣਾਇਆ ਜਾਵੇ ਬਾਕੀ ਜਿਹੜਾ ਮਸਲਾ ਉਹ ਪੁਲਿਸ ਪ੍ਰਸ਼ਾਸਨ ਦੇ ਕੋਲੇ ਆ ਮੈਨੂੰ ਪੂਰਨ ਆਸਾ ਵੀ ਉਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਐਂਡੋ ਕਰ ਲੈਣਗੇ ਪ੍ਰਾਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ